ਅੱਜ ਅਸੀਂ ਜਿੰਨੇ ਵੀ ਅੰਮ੍ਰਿਤਸਰ ਦੇ ਫਾਟਕ ਨੇ ਜਿੱਥੇ ਟ੍ਰੈਫਿਕ ਦੀ ਸਮੱਸਿਆ ਹੈ ਉਹ ਸਾਰੇ ਸਪੈਸ਼ਲ ਟੀਮਾਂ ਆਈਆਂ ਨੇ ਰੇਲਵੇ ਤੋਂ ਉਹਨਾਂ ਦੇ ਨਾਲ ਵਿజిਟ ਕਰ ਰਹੇ ਹਾਂ ਜਿੱਥੇ-ਜਿੱਥੇ ਫਿਜ਼ਿਬਿਲਿਟੀ ਹੈ ਜਿੱਥੇ ਕੋਈ ਮੁਸ਼ਕਲ ਆ ਰਹੀ ਉਹ ਸਾਰੀ ਅੱਜ ਗਰਾਊਂਡ ਤੇ ਅਸੀਂ ਵੇਖ ਰਹੇ ਹਾਂ ਤਾਂ ਕਿ ਜਾਂ ਤੇ ਰੇਲਵੇ ਇੰਟਰਪਾਸ ਬਣਨਗੇ ਜਾਂ ਰੇਲਵੇ ਓਵਰ ਬ੍ਰਿਜ ਬਣਨਗੇ ਸੋ ਉਹਦੇ ਵਾਸਤੇ ਜਿੱਥੇ-ਜਿੱਥੇ ਜਗ੍ਹਾ ਨੇ ਅੱਜ ਬੜੇ ਅਸੀਂ ਆਪ ਗਰਾਊਂਡ ਤੇ ਉੱਤਰ ਕੇ ਇਹਨਾਂ ਚੀਜ਼ਾਂ ਨੂੰ ਵਿజిਟ ਕਰ ਰਹੇ ਹਾਂ ਕਿਉਂਕਿ ਕਈ ਵਾਰ ਇੱਥੇ ਹੋਈਦਾ ਨਹੀਂਗਾ ਤੇ ਇਹ ਫਿਜ਼ਿਬਿਲਿਟੀ ਰਿਪੋਰਟ ਕਹਿ ਦਿੰਦੇ ਕਿ ਨਹੀਂ ਉੱ ਪਹਿਲਾ ਸ਼ਵਾਲਾ ਫਾਟਕ ਅਸੀਂ ਜਾ ਕੇ ਆਏ ਹੁਣ ਅਸੀਂ ਇਸ ਵੇਲੇ ਖੜੇ ਐ S1 ਫਾਟਕ ਜੋੜਾ ਫਾਟਕ ਦੇ ਇੱਥੇ ਇੱਕ ਤੇ ਅੰਡਰ ਬ੍ਰਿਜ ਬਣਾਤਾ ਸੀ ਅਸੀਂ ਪਿਛਲੀ ਵਾਰੀ ਔਰ ਉਹ ਜਿਹੜਾ ਰਸੂਲਪੁਰ ਕਲਰਾਂ ਨੂੰ ਰਾਹ ਜਾਂਦਾ 40 ਖੂ ਨੂੰ ਉਹ ਰਸਤਾ ਬਹੁਤ ਵਗਦਾ ਐ ਤੇ ਇਹ ਵੀ ਫਾਟਕ ਬੰਦ ਹੁੰਦੇ ਜਿਹੜੇ ਆਰਡਰ ਨੇ ਉਹ ਹੈਗੇ ਨੇ ਪਰ ਅਸੀਂ ਟੈਂਪਰੇਰੀ ਤੌਰ ਤੇ ਰਿਲੀਫ ਅਜੇ ਦਵਾਈ ਐ ਕਿ ਚਲੋ ਅਜੇ ਜੰਨਾਚਰ ਇਹਦਾ ਰਾਹ ਨਹੀਂ ਨਿਕਲਦਾ ਤੇ ਉਹਦੇ ਵਾਸਤੇ ਲੋਕਾਂ ਨੂੰ ਜਾਣਾ ਆਉਣਾ ਸੌਖਾ ਜੂ ਕਿਉਂਕਿ ਸਬਜ਼ੀ ਮੰਡੀ ਨੂੰ ਇਹੋ ਰਾਹ ਨਿਕਲਦਾ ਐ ਸੋ ਅਸੀਂ ਇਹਨੂੰ ਹੁਣ ਅ ਜਲਦੀ ਹੀ ਇਹਦੇ ਤੇ ਜਿਹੜੀ ਇਹਦੀ ਰਿਪੋਰਟ ਜਦੋਂ ਜਾਏਗੀ ਤੇ ਮੈਂ ਕਿਉਂਕਿ ਇਹਨਾਂ ਦਾ ਇਹ ਜਿਹੜਾ ਪਠਾਨਕੋਟ ਵਾਲੀ ਰਸਤਾ ਹੈ ਇਹਦੇ ਤੇ ਜਿਹੜੀ ਅ ਡਿਮਾਂਡ ਹੈ ਉਹ ਹੈਗੀ ਹੈ ਬਣਾ ਕੇ ਦੇਣੀ ਕਾਰਪੋਰੇਸ਼ਨ ਨੇ ਕਿਉਂਕਿ ਇੱਥੇ ਟ੍ਰੈਫਿਕ ਘਟ ਹੈ ਪਰ ਕਾਰਪੋਰੇਸ਼ਨ ਕੋ ਪੈਸੇ ਹੈ ਨਹੀਂ ਜਿੱਦਾਂ ਰੀਗੋਬ੍ਰਿਜ ਦੇ ਪੈਸੇ ਕਾਰਪੋਰੇਸ਼ਨ ਨੇ ਬਣਾ ਕੇ ਦੇਣਾ ਉਹਨਾਂ ਕੋ ਪੈਸੇ ਹੈ ਨਹੀਂ ਸੀ ਉਹ ਮੈਂ ਸਰਕਾਰ ਤੋਂ ਸੈਂਟਰ ਗਵਰਨਮੈਂਟ ਤੋਂ ਲਿਆਂਦੇ ਸੀ ਹੁਣ ਇਹਦੇ ਪੈਸੇ ਵੀ ਅਸੀਂ ਸੈਂਟਰ ਗਵਰਨਮੈਂਟ ਤੋਂ ਲਿਆਵਾਂਗੇ ਕਿਉਂਕਿ ਸਾਨੂੰ ਪਤਾ ਪੰਜਾਬ ਸਰਕਾਰ ਕੋ ਕੋਈ ਫੰਡ ਨਹੀਂ ਹੈਗੇ ਉਹ ਬਿਲਕੁਲ ਇਸ ਵੇਲੇ ਸ਼ਹਿਰ ਦੇ ਹਾਲਾਤ ਉਹ ਤੁਹਾਨੂੰ ਪਤਾ ਹੀ ਹੈ ਕਰਜ਼ਾ ਲੈ ਲੈ ਚੱਲ ਰਹੇ ਨੇ ਸੋ ਉਹਨਾਂ ਵੱਲੋਂ ਜੇ ਉਹਨਾਂ ਦੇ ਆਸਰੇ ਰਹੇ ਤੇ ਬੰਨਣਾ ਨਹੀਂਗਾ ਸੋ ਅਸੀਂ ਇਹਦੇ ਆਸਤੇ ਹੁਣ ਮੈਂ ਇਹਦੀ ਫਿਜ਼ਿਬਿਲਟੀ ਰਿਪੋਰਟਾਂ ਸਾਰੀਆਂ ਲੈ ਕੇ ਜਾਊਗਾ ਇਸ ਤੋਂ ਬਾਅਦ ਅਸੀਂ ਵਿਜ਼ਿਟ ਕਰ ਰਹੇ ਹਾਂ ਪੁਤਲੀਗੜ ਕੋਟ ਖਾਲਸਾ ਛਾਟਾ ਟਪਈ ਚਬਾਰ ਰੋਡ ਅਨਗੜ ਔਰ ਪਖਤਾਲਾ ਮੰਡੀ ਔਰ ਉਸ ਤੋਂ ਬਾਅਦ ਜਾਂਗੀਰ ਫਾਟੇ ਕੁਝ ਮਜੀਠੇ ਦੇ ਨੇ ਸੋ ਮੇਰਾ ਮਕਸਦ ਹੈ ਕਿ ਜਿੱਥੇ-ਜਿੱਥੇ ਵੀ ਲੋਕਾਂ ਨੂੰ ਰੇਲਵੇ ਨੂੰ ਕਰਾਸਿੰਗ ਕਰਨ ਦੇ ਵਿੱਚ ਦਿੱਕਤ ਆਉਂਦੀ ਹੈ ਉਹ ਸਾਰਿਆਂ ਦੀ ਅਸੀਂ ਅੱਜ ਵਿజిਟ ਕਰਕੇ ਸਾਰੀ ਇਹਦੀ ਰਿਪੋਰਟ ਪ੍ਰੋਪਰ ਬਣਾ ਕੇ ਅਸੀਂ ਇੱਕ ਸੈਂਟਰ ਗਵਰਨਮੈਂਟ ਨੂੰ ਭੇਜਾਂਗੇ ਇੱਕ ਪੰਜਾਬ ਗਵਰਨਮੈਂਟ ਨੂੰ ਵੀ ਭੇਜਾਂਗੇ ਉਹ ਆਪਣੇ ਤੌਰ ਤੇ ਵੀ ਕਰਨ ਅਸੀਂ ਆਪਣੇ ਤੌਰ ਤੇ ਸੈਂਟਰ ਗਵਰਨਮੈਂਟ ਤੋਂ ਇਹ ਅਪਰੂਵਲਾਂ ਜਿਹੜੀਆਂ ਨੇ ਮੇਰੀ ਕੋਸ਼ਿਸ਼ ਹੈ ਕਿ ਇਸ ਟਿਨੌਰ ਦੇ ਵਿੱਚ ਸਾਰੀਆਂ ਇਹ ਲੈ ਕੇ ਤੇ ਇਹ ਬਣਾ ਦਿੱਤੇ ਜਾਣਗੇ ਸਰ ਕਿੰਨੇ ਕੁ ਪੈਸੇ ਜਿਹੜੇ ਆ ਉਹ ਇਹ ਤੇ ਕਿਹਦੇ ਬੇਟਾ ਫਿਜ਼ਿਬਿਲਟੀ ਰਿਪੋਰਟ ਤੋਂ ਬਾਅਦ ਜਿਹੜੀ ਹੈ ਇਹਦੀ ਪ੍ਰੋਜੈਕਟ ਰਿਪੋਰਟ ਬਣੂ ਉਸ ਤੋਂ ਬਾਅਦ ਹੀ ਦੱਸ ਪਾਵਾਂਗੇ ਪੁੱਤਰੀ ਕਰਦੀ ਗੱਲ ਟਿਪਲੀ ਸਾਹਿਬ ਕੋਲੋਂ ਮੇਨ ਫਾਇਦਾ ਉਹ ਵੀ ਹੁਣ ਚੱਲੇ ਉੱਥੇ ਵੀ ਜਾ ਰਹੇ ਆ ਨਾ ਪੁਤਰੀ ਘਰ ਫਾਟਕਦੇ ਉਹੀ ਹੈ ਨਾ ਪਪੀਤੀ ਸਾਹਿਬ ਗੁਰਦੁਆਰੇ ਵਾਲਿਆ ਹਾਂਜੀ ਉੱਥੇ ਜਾ ਰਹੇ ਹਾਂ ਉਤਵਾ ਕੋਟ ਖਾਲਸਾ ਆ ਫਿਰ ਪੁੱਤ ਆਪਣਾ ਛੱਟ ਆਇਆ ਸੋ ਜਿੱਥੇ ਮੇਨ ਜਿਆਦਾ ਦਿੱਕਤ ਨੇ ਉਹ ਸਾਰੇ ਮੇਨ ਮੇਰੀ ਕੋਸ਼ਿਸ਼ ਹੈ ਕਿ ਜਿੰਨੇ ਵੀ ਰੇਲਵੇ ਦੇ ਕ੍ਰੋਸਿੰਗ ਨੇ ਹਾਂ ਹੁਣ ਜਿਵੇਂ ਸ਼ਵਾਲੇ ਅਸੀਂ ਜਾ ਕੇ ਆਏ ਉੱਥੇ ਜ਼ਮੀਨ ਹੈ ਨਹੀਂ ਮੈਨੂੰ ਸ਼ੱਕ ਸੀ ਕਿ ਸ਼ਾਇਦ ਉਹ ਜ਼ਮੀਨ ਖਾਲੀ ਪਈ ਹੈ ਪਰ ਉਹ ਬੀਐਸਐਫ ਦੀ ਨਿਕਲੀ ਹੈ ਉੱਥੇ ਹੁਣ ਮੁਸ਼ਕਲ ਸਾਨੂੰ ਫੇਰ ਆਉਣੀ ਹੈ ਤੇ ਕੁਝ ਅਸੀਂ ਰਿਪੋਰਟ ਜਿਹੜੀਆਂ ਕੋਈ ਕਬਜ਼ੇ ਜਿਆਦੇ ਹੋਏ ਨੇ ਲੋਕਾਂ ਗਾਂ ਵਧਾਏ ਜਿਆਦੇ ਕਬਜ਼ ਤਾਂ ਬਣ ਸਕਦੇ ਜਿੱਦਾਂ ਹੁਣ ਛਵਾਲੇ ਵਾਲਾ ਹੈ ਉੱਥੇ ਲੋਕਾਂ ਨੇ ਅੱਗੇ ਕਬਜ਼ਾ ਕੀਤਾ ਜਿਆਦਾ ਜਗ੍ਹਾ ਦਾ ਜੇਦੋ ਨਾਲ ਕੋਈ ਕਬਜ਼ੇ ਵਾਲੀ ਜਗ੍ਹਾ ਹੈ ਤੇ ਸਰਕਾਰ ਉਹਨੂੰ ਕੋਈ ਕੋਈ ਦੇ ਕੇ ਕੰਪਨਸੇਸ਼ਨ ਉਹਨਾਂ ਨੂੰ ਸਾਈਡ ਤੇ ਕਰੇ ਤੇ ਬਣਾ ਦੇ ਤੇ ਸ਼ਹਿਰ ਵਾਸੀਆਂ ਨੂੰ ਫਾਇਦਾ ਹੋ ਸਕਦਾ ਪਰ ਜੋ ਜਗ੍ਹਾ ਨਹੀਂ ਛੱਡਾ ਕੇ ਦਿੰਦੇ ਫਿਰ ਉੱਥੇ ਬੰਨੇ ਓਕੇ ਹੋ ਜਾਂਦੇ ਆ